ਤੁਹਾਡਾ ਕੋਈ ਸੰਤ ਤੇ ਸਾਧ ਹੋਵੇ, ਜੇ ਕੋਈ ਫਤਿਹ ਬੁਲਾਓ ਇੱਕ ਦੂਜੇ ਨੂੰ, ਕਦੇ ਇੱਕ ਦੂਜੇ ਦੇ ਮਗਰ ਲੱਗ ਕੇ ਆਪਣੇ ਜੀਵਨ ਬਰਬਾਦ ਨਹੀਂ ਕਰਨਾ। ਅੱਜ ਜਿਵੇਂ ਚੱਲ ਰਿਹਾ ਹੈ, ਰਾਧਾ ਸੁਆਮੀ ਹੈ ਜਾਂ ਹੋਰ ਦੂਜੇ ਤੀਜੇ ਹਨ, ਕਈ ਕਹਿੰਦੇ ਜੀ ਇਹ ਤਾਂ ਜਦੋਂ ਆਉਂਦਾ ਇਹਨਾਂ ਦੀ ਨਿੰਦਿਆ ਕਰਨ ਤੇ ਜ਼ੋਰ ਹੁੰਦਾ, ਹੋਰ ਤਾਂ ਕੁਝ ਸੁਣਾਉਂਦਾ ਨਹੀਂ। ਉਹ ਭਰਾਵੋ, ਸੁਣਾਉਣ ਦਾ ਟਾਈਮ ਹੀ ਨਹੀਂ ਹੋਰ ਕੋਈ ਟਾਈਮ ਹੀ ਅੱਜ ਇਹਨਾਂ ਚੀਜ਼ਾਂ ਦਾ। ਆ ਰਾਧਾ ਸੁਆਮੀਆਂ ਦਾ ਕੋਈ ਚੇਲਾ ਚਾਟੜਾ ਹੋਵੇ, ਉਹਨੂੰ ਕਦੇ ਪੁੱਛੋ ਵੀ ਤੁਹਾਡੇ ਗੁਰੂ ਦੇ ਅੱਖਰਾਂ ਦਾ ਅਰਥ ਕੀ ਹੈ, ਤਾਂ ਉਹ ਅਰਥ ਕਰਦੇ ਕਿ ਰਾਧਾ ਨਾਮ ਹੈ ਰੂਹ ਦਾ ਤੇ ਸੁਆਮੀ ਨਾਮ ਹੈ ਮਾਲਕ ਦਾ। ਜਿਹੜਾ ਰੂਹ ਦਾ ਮਾਲਕ ਹੋਵੇ ਉਹਨੂੰ ਅਸੀਂ ਰਾਧਾ ਸੁਆਮੀ ਕਹਿੰਦੇ ਹਾਂ। ਮੰਨ ਲਓ ਉਹਨਾਂ ਦੇ ਮਗਰ ਲੱਗ ਜਾਓ 2 ਮਿੰਟ ਵਾਸਤੇ, ਵਿਚਾਰ ਜੋ ਕਰਨੀ ਆਪਾਂ। ਰੂਹ ਦਾ ਮਾਲਕ ਉਹ ਹੁੰਦਾ, ਜਿਵੇਂ ਹੁਣ ਆਪਾਂ ਇੱਥੇ ਇਕੱਠੇ ਬੈਠੇ ਹਾਂ, ਆਪਣੀ ਰੂਹ ਨੂੰ ਹੋਵੇ ਕੋਈ ਤਕਲੀਫ, ਦੁੱਖ ਹੋਵੇ, ਤੇ ਰੂਹ ਆਪਣੀ ਕਰੇ ਫਰਿਆਦ, ਤੇ ਰੂਹ ਦਾ ਮਾਲਕ ਬੈਠਾ ਹੋਵੇ ਇੱਥੇ ਪੰਜਾਬ ਵਿੱਚ, ਉਹ ਇੱਥੇ ਬੈਠਿਆ ਆ ਕੇ ਰੂਹ ਦੀ ਰੱਖਿਆ ਕਰੇ ਤੇ ਦੁੱਖ ਤੋਂ ਛੁਡਾਵੇ, ਉਹਨੂੰ ਰਾਧਾ ਸੁਆਮੀ ਕਹੀਦਾ। ਆਪਾਂ ਇੱਕ ਸਾਖੀ ਪੜ੍ਹ ਕੇ ਮੁੜ ਕੇ ਕਥਾ ਕਰਨੀ ਸ਼ਬਦ ਦੀ। ਰਾਧਾ ਸੁਆਮੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ, ਕਿਉਂਕਿ ਉੱਥੇ ਬਾਬਾ ਬਕਾਲਾ ਨੇੜੇ ਉਹਨਾਂ ਰਾਧਾ ਸੁਆਮੀਆਂ ਦੇ ਨਾਲ ਹੀ ਥੋੜੀ ਬਾਤ ਕੋਈ ਬਹੁਤੀ ਵਿੱਥ ਨਹੀਂ। ਰੂਹ ਦੇ ਮਾਲਕ ਬੈਠੇ ਆ ਬਾਬੇ ਬਕਾਲੇ 'ਚ, ਤੇ ਰੂਹ ਫਰਿਆਦ ਕਰਦੀ ਆ ਸਮੁੰਦਰ 'ਚ ਮੱਖਣ ਸ਼ਾਹ ਦੇ ਰੂਪ 'ਚ। ਮੱਖਣ ਸ਼ਾਹ ਦਾ ਜਹਾਜ਼ ਡੁੱਬਣ ਲੱਗਾ, ਸਾਰੀ ਦੁਨੀਆ ਜਾਣਦੀ ਇਸ ਚੀਜ਼ ਨੂੰ। ਤੇ ਰੂਹ ਨੇ ਕੀਤੀ ਫਰਿਆਦ, ਤੇ ਫਰਿਆਦ ਵੀ ਕਿਹੋ ਜਿਹੀ ਕੀਤੀ ਹੈ ਕਿ ਹੇ ਰਾਧਾ ਸੁਆਮੀ ਜੀ, ਮੈਨੂੰ ਇਹ ਨਹੀਂ ਪਤਾ ਵੀ ਤੁਸੀਂ ਹੋ ਕੌਣ ਹੋ। ਹੁਣ ਤਾਂ ਨਾਂ ਲਾ ਦਿੰਦੇ ਨਾ ਫਲਾਨਾ ਸਿੰਘ। ਉਹ ਰੂਹ ਜਿਹੜਾ ਫਰਿਆਦ ਕਰਨ ਵਾਲੀ ਰੂਹ ਹੈ, ਉਹਨੂੰ ਕੋਈ ਪਤਾ ਨਹੀਂ ਰੂਹ ਦਾ ਮਾਲਕ ਕੌਣ ਹੈ, ਉਹਦਾ ਨਾਂ ਕੀ ਹੈ। ਬੇਨਤੀ ਕੀਤੀ ਕਿ ਹੇ ਰੂਹ ਦੇ ਮਾਲਕ ਰਾਧਾ ਸੁਆਮੀ, ਗੁਰੂ ਨਾਨਕ ਦੇਵ ਜੀ ਗੁਰਤਾ ਗੱਦੀ ਦੇ ਮਾਲਕ, ਮੈਨੂੰ ਕੋਈ ਪਤਾ ਨਹੀਂ ਤੁਸੀਂ ਕੌਣ ਹੋ, ਪਰ ਮੈਨੂੰ ਇਹ ਨਿਸ਼ਚਾ ਕਿ ਤੁਸੀਂ ਰੂਹ ਦੇ ਮਾਲਕ ਹੋ। ਜਿੱਥੇ ਕੋਈ ਯਾਦ ਕਰਦਾ ਉੱਥੇ ਪਹੁੰਚਦੇ ਹੋ। ਸੱਚੇ ਪਾਤਸ਼ਾਹ, ਮੈਂ ਤੁਹਾਡਾ ਪੁਜਾਰੀ ਸੇਵਕ, ਤੁਸੀਂ ਮੇਰੀ ਰੂਹ ਦੇ ਮਾਲਕ। ਮੈਂ ਚੇਤੇ ਕਰਦਾ ਮੇਰਾ ਜਹਾਜ਼ ਬੰਨੇ ਲਾ ਲਓ, ਮੈਂ 500 ਮੋਹਰ ਭੇਟਾ ਕਰਾਂਗਾ। ਇੰਨੇ ਵਿੱਚੋਂ ਹੈ ਕੋਈ ਉੱਠ ਕੇ ਦੱਸਣ ਵਾਲਾ ਜਿਹੜਾ ਟੈਲੀਫੋਨ ਕੀਤਾ ਹੋਵੇ ਮੱਖਣ ਸ਼ਾਹ ਨੇ ਜਾਂ ਵਾਇਰਸ ਭੇਜੀ ਹੋਵੇ? ਰੂਹ ਦੀ ਵਾਇਰਸ ਜ਼ਰੂਰ ਗਈ ਹੈ। ਤੇ ਰੂਹ ਦੇ ਮਾਲਕ ਰਾਧਾ ਸੁਆਮੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸੁਣੀ ਫਰਿਆਦ, ਤਾਂ ਚੋਜੀ ਪ੍ਰੀਤਮ ਨੇ ਪੁਕਾਰ ਸੁਣ ਕੇ ਆਪਣਾ ਮੋਢਾ ਲਾ ਕੇ, ਕੰਧਾ ਲਾ ਕੇ ਗੁਰੂ ਕੇ ਪਿਆਰੋ ਜਹਾਜ਼ ਬੰਨੇ ਲਾ ਦਿੱਤਾ। ਦੱਸੋ ਰਾਧਾ ਸੁਆਮੀ ਹਨ ਕਿ ਨਹੀਂ ਗੁਰੂ ਤੇਗ ਬਹਾਦਰ ਸਾਹਿਬ ਜੀ?
ਰੂਹ ਨੇ ਫਰਿਆਦ ਕੀਤੀ ਹੈ ਤਾਂ ਹੀ ਮਾਲਕ ਬਣੇ ਨਾ ਰੂਹ ਦੇ। ਤੇ ਅੱਜ ਵਾਲਿਆਂ ਨੂੰ ਭਲਾ ਕਹੋਗਾ ਬਿਆਸ ਵਾਲਿਆਂ ਨੂੰ ਕਿ ਬਾਬਾ ਜੀ ਅਸੀਂ ਜਿੰਨਾ ਟਾਟਾ ਬੈਠੇ ਇੱਥੇ, ਮੈਨੂੰ ਪਤਾ ਲੱਗਾ 40,000 ਦੇ ਲਗਭਗ ਦੱਸਦੇ ਫੈਕਟਰੀ 'ਚ ਕੰਮ ਕਰਦੇ, ਹੋ ਸਕਦਾ ਵੱਧ ਘੱਟ ਹੋਣ ਥੋੜੇ ਘਣੇ। ਉਹਨਾਂ ਨੂੰ ਕਹੋ ਵੀ ਸਾਰੇ ਰਾਧਾ ਸੁਆਮੀ ਅਸੀਂ ਬਣ ਜਾਂਗੇ, ਪਰ ਸਾਡੀ ਇੱਕ ਗੱਲ ਜ਼ਰੂਰ ਮੰਨੋ, ਸਾਡੇ ਰਾਧਾ ਸੁਆਮੀ ਰੂਹ ਦੇ ਮਾਲਕ ਨੇ ਕੀਤਾ ਜਹਾਜ਼ ਬੰਨੇ ਸੈਂਕੜੇ ਮਣ ਹਜ਼ਾਰਾਂ ਮਣ ਪੱਕੇ ਦਾ, ਤੇ ਬਾਬਾ ਜੀ ਤੁਹਾਡੀ ਧੌਣ ਤੇ ਦੋ ਬੋਰੀਆਂ ਰੱਖਾਂਗੇ ਭਰ ਕੇ ਮਿੱਟੀ ਦੀਆਂ ਜਾਂ ਖੰਡ ਦੀਆਂ ਰੱਖ ਲਓ, ਭਲਾ ਮਠਾਸ ਲੱਗੀ ਰਹੇ। ਤੇ ਜੇ ਤਾਂ ਤੁਸੀਂ ਬਿਆਸ ਬੰਨੇ ਕਰ ਦਿੱਤੀਆਂ ਮੋਢੇ ਨਾਲ, ਤੇ ਫੇਰ ਤਾਂ ਤੁਸੀਂ ਸਾਡੇ ਗੁਰੂ ਤੇ ਅਸੀਂ ਤੁਹਾਡੇ ਚੇਲੇ। ਤੇ ਜੇ ਬਾਬਾ ਜੀ ਧੌਣ ਤੇ ਰੱਖਣੀਆਂ ਦੋ ਬੋਰੀਆਂ ਤੇ ਬਿਆਸ ਦੇ ਵਿੱਚ ਹੀ ਡੁੱਬ ਕੇ ਮਰ ਗਏ, ਫਿਰ ਚਾਰ ਮਣ ਲੱਕੜਾਂ ਲਾ ਦਿਓ। ਇਹ ਨਹੀਂ ਕਿ ਮਨ ਘੜਤ ਗੱਲਾਂ ਨਾਲ ਜੋਸ਼ ਨਾਲ ਮੈਂ ਕਹੀ ਜਾਂਦਾ, ਜੇ ਅਸਲੀਅਤ ਨਹੀਂ ਤਾਂ ਦੱਸ ਦਿਓ। ਤੇ ਸਿੰਘੋ ਇੰਨੇ ਲਕੀਰ ਦੇ ਫਕੀਰ ਬਣ ਗਏ ਆ, ਇੱਟ ਚੁੱਕੀਏ ਤੇ ਗੁਰੂ ਨਿਕਲਦਾ, ਟੋਆ ਪੁੱਟੀਏ ਤੇ ਭਾਗਾਂ ਨਾਲ ਕਦੋਂ ਕਦੋਂ ਚੇਲਾ ਲੱਭਦਾ। ਜੇ ਪੁੱਛੀਏ ਕੀ ਕਾਰਨ, ਕਹਿੰਦੇ ਸਾਡਾ ਖਿਆਲ ਆ ਗੁਰੂ ਬਣ ਕੇ ਵੇਖ ਲਈਏ, ਜੇ ਤਾਂ ਦੁਕਾਨ ਚੱਲ ਪਈ ਤੇ ਵਾਹ ਭਲੀ, ਨਹੀਂ ਫਿਰ ਚੇਲਾ ਤਾਂ ਵੱਟ ਤੇ ਪਿਆ ਤਾਂ ਇਹ ਕਿਤੇ ਗਿਆ ਨਹੀਂ, ਮਰਜ਼ੀ ਬਣ ਜੀਏ।